ਕਿਰਲੋਸਕਰ ਇੰਜਣ ਆ, ਚਾਰ ਸਪੀਡਾਂ ਟਰੈਕਟਰ ਦੀਆਂ ਕਰੀਆਂ ਹੋਈਆਂ ਨੇ। ਠੀਕ ਆ, ਗੇਅਰ ਲਾਇਆ ਹੋਣਾ ਚਾਰ ਸਪੀਡਾਂ ਵਾਲਾ।
ਅੱਜ ਲਾਇਆ।
ਪੂਰਾ ਕਾਮਯਾਬ ਆ ਜਮਾ, ਓਕੇ ਕਰਦਾ ਕੰਮ?
ਹਾਂਜੀ, ਪੂਰਾ ਓਕੇ।
ਠੀਕ ਆ, ਪੂਰਾ okay. Double pump, power steering, reverse PTO check. 2010 model ਆ, 3 ਸਪੀਡ ਦੇ ਵਿੱਚ ਆ ਗਿਆ, ਰਿਵਰਸ ਪੀਟੀਓ ਦੇ ਵਿੱਚ ਆ ਗਿਆ, ਪਾਵਰ ਸਟੀਅਰਿੰਗ ਆ ਗਿਆ। ਯਾਰ, ਬਹੁਤ ਸਹੂਲਤਾਂ ਇਹ ਟਰੈਕਟਰ ਦੇ ਵਿੱਚ। ਇਹਦੀ ਆਪਾਂ ਡਿਮਾਂਡ ਕਰਦੇ ਆ 14 ਮਾਡਲ। ਠੀਕ ਆ।
ਕਿਰਲੋਸਕਰ ਇੰਜਨ।
ਇਹਦਾ ਵੀ ਕਿਰਲੋਸਕਰ ਇੰਜਨ ਆ ਗਿਆ।
ਹਾਂਜੀ।
ਇਹ ਵੀ ਕਿਰਲੋਸਕਰ ਇੰਜਨ ਦੇ ਵਿੱਚ ਆ ਗਿਆ, ਰਿਵਰਸ ਪੀਟੀਓ ਆ ਗਿਆ। ਟਾਇਰ ਮਿੱਤਰੋ ਅਲਾਇੰਸ ਕੰਪਨੀ ਦੇ ਪਵਾਏ ਹੋਇਆ, ਬਹੁਤ ਮਹਿੰਗੇ ਟਾਇਰ ਨੇ। ਕਿੰਨੇ ਟਾਇਰ ਪਏ ਇਹਦੇ? ਪਿਆਗਾ 2020 ਮਾਡਲ ਹੈ।
ਹਾਂਜੀ।
PB03 ਬਠਿੰਡੇ ਨੰਬਰ ਇਹ ਆ, ਪੰਜਾਬ ਦਾ ਨੰਬਰ ਆ। ਟਾਇਰਾਂ ਦੀ ਕੰਡੀਸ਼ਨ ਦੱਸੀ ਇਹਦੀ ਕਰਾਂ।
ਟਾਇਰ ਵੀ ਨਾਲ ਦੇ 80 ਪੈਸੇ ਦੇ।
ਨਾਲ ਦੇ ਟਾਇਰ ਪਏ ਨੇ 80 ਪੈਸੇ ਟਰੈਕਟਰ ਦੇ। ਬਹੁਤ ਸੋਹਣਾ ਟਰੈਕਟਰ ਆ, ਕਨੋਪੀ ਕਨੂਪੀ ਟਰੈਕਟਰ ਤੇ ਲੱਗੀ ਹੋਈ ਆ। ਸੀ ਨਾਲ ਦੇ ਟਾਇਰ ਇਹਦੇ ਟਰੈਕਟਰ ਦੇ।
ਨਾਲ ਦੇ ਟਾਇਰ ਨੇ।
ਠੀਕ ਆ, ਨਾਲ ਦੇ ਟਾਇਰ ਦੇ ਪਏ ਨੇ 80 85 ਪੈਸੇ। ਟਰੈਕਟਰ ਯਾਰ ਬਹੁਤ ਸਾਫ ਸੁਥਰਾ ਸੋਹਣਾ ਪਿਆਗਾ ਹਨਾ ਕੰਡੀਸ਼ਨ। ਅੱਜ ਭਰਾਵੋ ਤੁਹਾਨੂੰ ਸਭ ਤੋਂ ਛੋਟੇ ਵਪਾਰੀ ਨਾਲ ਮਿਲਾਉਣੇ ਆ ਤੇ ਟਰੈਕਟਰ ਬਾਈ ਕੋਲੇ ਸਵਰਾਜਾਂ ਦਾ ਸ਼ੌਕੀਨ ਆ ਤੇ ਸਵਰਾਜ ਹੀ ਟਰੈਕਟਰ ਜ਼ਿਆਦਾਤਰ ਬਾਈ ਕੋਲੇ ਹੁੰਦੇ ਨੇ। ਤੇ ਟਰੈਕਟਰ ਦੇ ਕੱਲੇ ਕੱਲੇ ਟਰੈਕਟਰ ਬਾਰੇ ਤੁਹਾਨੂੰ ਜਾਣਕਾਰੀ ਦੇਵਾਂ ਤੇ ਬਾਈ ਨਾਲ ਮਿਲਾਉਣੇ। ਕੀ ਹਾਲ ਹੈ ਵਪਾਰੀ ਸਾਹਿਬ?
ਠੀਕ ਹੈ ਜੀ।
ਠੀਕ ਹੋ?
ਹਾਂਜੀ।
ਕਿਹੜਾ ਪਿੰਡ ਆਪਣਾ?
ਸੁੱਖਾ ਸਿੰਘ ਵਾਲਾ।
ਸੁੱਖਾ ਸਿੰਘ ਵਾਲਾ। ਤੇ ਅੱਜ ਮਿੱਤਰੋ ਕੱਲੇ ਕੱਲੇ ਟਰੈਕਟਰ ਬਾਰੇ ਜਾਣਕਾਰੀ ਦੇ ਦੇ। ਫਿਰ ਆਹ ਟਰੈਕਟਰ ਬਾਰੇ ਜਾਣਕਾਰੀ ਦੇ। 2014 ਮਾਡਲ ਆ ਗਿਆ 744।
ਕਿਰਲੋਸਕਰ ਇੰਜਨ ਜੀ।
ਕਿਰਲੋਸਕਰ ਇੰਜਨ ਦੇ ਵਿੱਚ ਆ ਗਿਆ, ਰਿਵਰਸ ਪੀਟੀਓ ਦੇ ਵਿੱਚ ਆ ਗਿਆ, 2014 ਮਾਡਲ। ਨੰਬਰ ਇਹਦਾ?
ਨੰਬਰ ਇਹਦਾ ਪੰਜਾਬ ਹੀ ਆ, ਸਾਰੇ ਪੰਜਾਬ ਹੁੰਦੇ।
ਸਾਰੇ ਟਰੈਕਟਰ ਪੰਜਾਬ ਨੰਬਰ ਦੇ ਹੁੰਦੇ। ਟਰੈਕਟਰ ਬਹੁਤ ਸਾਫ ਸੁਥਰਾ ਪਿਆ, ਸੋਹਣਾ ਪਿਆ। ਤੁਹਾਨੂੰ ਚਾਰੇ ਪਾਸਿਓਂ ਕੰਡੀਸ਼ਨ ਚੈੱਕ ਕਰਕੇ ਦਿਖਾ ਦਿੰਦੇ ਆ। ਡੰਡਾ, ਪੱਟੀ, ਛਤਰੀ ਹਰੇਕ ਟਰੈਕਟਰ ਨਾਲ ਮਿਲ ਜੂਗਾ। ਠੀਕ ਹੈ ਵੀ।
ਚਾਰੇ ਟਾਇਰ ਵੀ ਇਹਦੇ ਜਮਾਂ ਨਵੇਂ ਦੇ ਕੇ ਦੇ।
ਹਾਂ, ਚਾਰੇ ਟਾਇਰ ਟਰੈਕਟਰ ਦੇ ਜਮਾ ਬਿਲਕੁਲ ਨਵੇਂ ਨੇ, ਟਾਇਰਾਂ ਦਾ ਬਿੱਲ ਮਿਲ ਜੂ।
ਟਾਇਰਾਂ ਦਾ ਵੀ ਬਿੱਲ ਮਿਲ ਜੂ। ਹਾਂਜੀ।
ਠੀਕ ਹੈ। ਉਹ ਭਰਾਵੋ ਬਾਈ ਤੁਹਾਨੂੰ ਕੱਲੀ ਕੱਲੀ ਟਰੈਕਟਰ ਬਾਰੇ ਜਾਣਕਾਰੀ। PB 30 Muktsar ਦਾ ਨੰਬਰ ਆ ਨਾ ਇਹਦਾ, ਕਿਰਲੋਸਕਰ ਇੰਜਨ ਦੇ ਵਿੱਚ ਹੈਗਾ, 2014 ਮਾਡਲ।
ਹਾਂਜੀ।
ਡਿਮਾਂਡ ਇਹਦੀ
4 63।
4,63,000 ਰੁਪਏ। ਕੀ ਮਾਨਤਾਨ ਹੋ ਜੂ ਤੋਂ?
440 ਦਾ ਤੁਹਾਡੀ ਵਿੱਚ।
4,40,000 ਰੁਪਏ ਦਾ। ਠੀਕ ਹੈ। ਅੱਗੇ ਆ ਗਿਆ ਸਵਰਾਜ 850 PB03 ਬਠਿੰਡੇ ਦਾ ਨੰਬਰ ਹੈ ਨਾ।
ਹਾਂਜੀ।
ਇਹਦੇ ਬਾਰੇ ਦੇ ਦੇ ਜਾਣਕਾਰੀ।
ਇਹ 2013 ਮਾਡਲ ਹੈ ਜੀ।
2013 ਮਾਡਲ ਆ ਗਿਆ ਇਹ, ਚਾਰ ਸਪੀਡਾਂ ਵਾਲਾ ਇਹ।
4 ਸਪੀਡ। ਹਾਂਜੀ।
ਭਰਾਵੋ ਚਾਰ ਸਪੀਡਾਂ ਵਾਲਾ ਇੰਜਨ, ਕਿਰਲੋਸਕਰ ਇੰਜਨ ਆ, ਚਾਰ ਸਪੀਡਾਂ ਟਰੈਕਟਰ ਦੀਆਂ ਕਰੀਆਂ ਹੋਈਆਂ ਨੇ।
ਕਿਰਲੋਸਕਰ ਇੰਜਨ।
ਠੀਕ ਆ, ਗੇਅਰ ਲਾਇਆ ਹੋਣਾ ਚਾਰ ਸਪੀਡਾਂ ਵਾਲਾ।
ਅੱਜ ਲਾਇਆ।
ਪੂਰਾ ਕਾਮਯਾਬ ਆ, ਓਕੇ ਕਰਦਾ ਕੰਮ?
ਹਾਂਜੀ, ਪੂਰਾ ਓਕੇ।
ਠੀਕ ਆ, ਪੂਰਾ okay. Double pump, power steering, reverse PTO, 4 star ਦੇ ਵਿੱਚ ਆ ਗਿਆ, ਪੰਜਾਬ ਨੰਬਰ ਆ। ਲੋਨ ਫਾਈਨੈਂਸ ਆਪਣੇ ਕੋਲੇ ਹੈਗਾ ਸੁਵਿਧਾ, ਕਰਾ ਦਿੰਦੇ ਹੋ ਲੋਨ ਫਾਈਨੈਂਸ?
ਹਾਂਜੀ, ਕਰਾ ਦਿਓ।
ਬਾਈ ਕਹਿੰਦਾ ਕਰਵਾ ਦਾਂਗੇ ਆਪਾਂ। ਟਰੈਕਟਰ ਦੇ ਟਾਇਰ ਪਏ ਨੇ 80 ਪਏ, 75 80 ਪਏ ਹਨਾ।
ਹਾਂਜੀ।
4,73,000 ਰੁਪਏ ਟਰੈਕਟਰ ਦੀ ਆਪਾਂ ਡਿਮਾਂਡ ਕਰਦੇ ਹਾਂ, ਜੋ ਕੀ ਮਾਨਤਾਨ ਹੋ ਜੂ ਹੈ?
ਇਹ ਵੀ 440 ਹੈ।
ਇਹ ਵੀ 440 ਦਾ ਹੋ ਜੂ, 4,40,000 ਰੁਪਏ ਦਾ ਇਹ ਟਰੈਕਟਰ ਹੋ ਜੂਗਾ।
440।
ਅੱਗੇ ਇੱਕ ਹੋਰ ਆ ਗਿਆ, ਇਹ ਕਿਹੜਾ ਮਾਡਲ ਆ?
ਇਹ 2010 ਮਾਡਲ।
2010 ਮਾਡਲ ਆ ਗਿਆ। ਠੀਕ ਆ, ਪਾਵਰ ਸਟੀਅਰਿੰਗ ਦੇ ਵਿੱਚ।
ਹਾਂਜੀ।
ਅੱਛਾ, ਪਾਵਰ ਸਟੀਅਰਿੰਗ ਦੇ ਵਿੱਚ ਆ ਗਿਆ। ਟਾਇਰਾਂ ਦੀ ਕੰਡੀਸ਼ਨ ਦੱਸੀ ਇਹਦੀ।
ਸੀਏਟ ਦੇ ਟਾਇਰ ਵੀ 90 ਪੈਸੇ ਪਏ ਨੇ ਪਿਛਲੇ।
ਸੀਏਟ ਦੇ ਟਾਇਰ ਪਏ ਨੇ 90 ਪੈਸੇ। ਟਰੈਕਟਰ ਬਹੁਤ ਸੋਹਣਾ ਹੈ, ਕਨੋਪੀ ਕਨੂਪੀ ਟਰੈਕਟਰ ਤੇ ਲੱਗੀ ਹੋਈ ਆ ਹੈ।
ਇਹ ਵੀ 3 ਸਪੀਡ ਹੋਇਆ। ਇਹ ਵੀ 3 ਸਪੀਡ ਹੋਇਆ।
ਅੱਛਾ, ਇਹ ਵੀ 3 ਸਪੀਡ ਆ।
ਹਾਂਜੀ।
ਇਹ ਕਿੱਥੋਂ ਭਾਲ ਭਾਲ ਲਿਆਉਣਾ ਹੈ? 3 ਸਪੀਡ ਕੋਈ 4 ਸਪੀਡ ਹੈ।
ਉਹ ਭਰਾਵੋ ਕਰੋ ਚੈੱਕ, 2010 ਮਾਡਲ ਆ, 3 ਸਪੀਡ ਦੇ ਵਿੱਚ ਆ ਗਿਆ, ਰਿਵਰਸ ਪੀਟੀਓ ਦੇ ਵਿੱਚ ਆ ਗਿਆ, ਪਾਵਰ ਸਟੀਅਰਿੰਗ ਆ ਗਿਆ ਯਾਰ, ਬਹੁਤ ਸਹੂਲਤਾਂ ਇਹ ਟਰੈਕਟਰ ਦੇ ਵਿੱਚ। ਇਹਦੀ ਆਪਾਂ ਡਿਮਾਂਡ ਕਰਦੇ ਆ
395।
3,95,000 ਰੁਪਏ। ਇਹ ਚੋਂ ਕੀ ਮਾਣ ਤਾਣ ਹੋ ਜੂ?
370 ਦਾ ਜੀ।
370 ਦਾ।
ਹਾਂਜੀ।
ਲੋ ਮਿੱਤਰੋ, 3 ਸਪੀਡ ਦੇ ਵਿੱਚ 10 ਮਾਡਲ ਚੱਕੋ, ਪਾਵਰ ਸਟੀਅਰਿੰਗ ਦੇ ਵਿੱਚ 3,70,000 ਦਾ ਪੰਜਾਬ ਨੰਬਰ ਟਰੈਕਟਰ। ਅੱਗੇ ਆਇਆ ਥੋੜੇ ਰੁਪਈਆ ਨਾ, ਕਿਸੇ ਥੋੜੇ ਰੁਪਈਏ ਲਾਉਣੇ ਆ, ਇਹ ਵੀ ਪੰਜਾਬ ਨੰਬਰ ਦਾ ਟਰੈਕਟਰ ਆ, 2002 ਮਾਡਲ ਹੈ।
ਹਾਂਜੀ।
ਟਾਇਰ ਇਹਦੇ ਪਏ ਨੇ 40 ਕੁ ਪੈਸੇ, ਹਾਂ 40 ਪੈਸੇ ਟਰੈਕਟਰ।
40 ਕੁ ਪੈਸੇ।
ਟਰੈਕਟਰ ਇੰਜਨ ਗੇਅਰ ਦਾ ਓਕੇ ਜਮਾ?
ਪੂਰਾ ਓਕੇ।
ਇੰਜਨ ਗੇਅਰ ਦਾ ਬਾਈ ਕਹਿੰਦਾ ਜਮਾ ਓਕੇ ਆ ਟਰੈਕਟਰ ਤੇ, ਚੈੱਕ ਕਰੀ ਚੱਲੋ। ਕੰਡੀਸ਼ਨ ਬਹੁਤ ਸਾਫ ਸੁਥਰਾ ਸੁੱਕਾ ਟਰੈਕਟਰ ਪਿਆ, ਜੇ ਕਿਸੇ ਭਰਾ ਨੇ ਥੋੜੇ ਰੁਪਈਏ ਲਾਉਣੇ ਆ ਹਨਾ।
ਪਹਿਲੇ ਮਾਲਕ ਦੀ ਟਰੈਕਟਰ ਦਿੱਤਾ।
ਪਹਿਲੇ ਮਾਲਕ ਤੋਂ ਆਇਆ ਟਰੈਕਟਰ ਇਹ?
ਹਾਂਜੀ।
ਠੀਕ ਆ, ਪਹਿਲੇ ਮਾਲਕ ਦਾ ਟਰੈਕਟਰ ਆਇਆ ਬਾਈ ਕਹਿੰਦਾ, ਫਸਟ ਓਨਰ, ਪੰਜਾਬ ਦਾ ਨੰਬਰ ਆ ਤੇ ਡਿਮਾਂਡ ਇਹਦੀ ਹੋ ਗਈ
237।
2,37,000 ਰੁਪਏ। ਇਹ ਚੋਂ ਕੀ ਮਾਣ ਤਾਣ ਹੋ ਜੂ?
2.10 ਦਾ ਜੀ।
2,10,000 ਰੁਪਏ ਦਾ। ਠੀਕ ਆ ਭਰਾਵੋ, 2,10,000 ਰੁਪਏ ਸਵਰਾਜ 852 ਲੈ ਜਾਓ। ਇੱਕ ਹੋਰ ਆ ਗਿਆ ਬਠਿੰਡੇ ਨੰਬਰ ਦਾ, ਇਹ ਕਿਹੜਾ ਮਾਡਲ ਆ ਗਿਆ? ਇਹ ਆ ਗਿਆ 2014 ਮਾਡਲ।
2014 ਜੀ।
ਠੀਕ ਆ।
ਕਿਰਲੋਸਕਰ ਇੰਜਨ।
ਇਹਦਾ ਵੀ ਕਿਰਲੋਸਕਰ ਇੰਜਨ ਆ ਗਿਆ, ਇਹ ਵੀ ਕਿਰਲੋਸਕਰ ਇੰਜਨ ਦੇ ਵਿੱਚ ਆ ਗਿਆ, ਰਿਵਰਸ ਪੀਟੀਓ ਆ ਗਿਆ।
ਹਾਂਜੀ।
ਟਾਇਰ ਮਿੱਤਰੋ ਰਿਲਾਇੰਸ ਕੰਪਨੀ ਦੇ ਪਵਾਏ ਹੋਇਆ, ਬਹੁਤ ਮਹਿੰਗੇ ਟਾਇਰ ਨੇ। ਕਿੰਨੇ ਟਾਇਰ ਪਏ ਇਹਦੇ?
ਇਹਦੇ 70 ਕੁ ਪੈਸੇ।
70 ਪੈਸੇ ਟਾਇਰ ਪਏ ਨੇ। ਚੈੱਕ ਕਰ ਲਓ, ਟੈਂਕੀ ਟੂੰਕੀ ਮਗਰ ਲੱਗੀ ਹੋਈ ਹੈਗੀ ਤੇਲ ਵਾਲੀ। ਜੇ ਡਬਲ ਡਿਸਟ੍ਰੀਬਿਊਟਰ ਵਿੱਚ ਆ ਗਿਆ, ਟੌਪ ਮਾਡਲ ਆ ਗਿਆ। ਕੰਡੀਸ਼ਨ ਚਾਰੇ ਪਾਸੇ ਤੁਹਾਨੂੰ ਦਿਖਾ ਦੇਣਾ, ਛਤਰੀ ਛੁਤਰੀ ਪੂਰੀ ਸਕੀਨ ਲਾਈ ਹੋਈ ਆ, ਪੰਜਾਬ ਦਾ ਨੰਬਰ ਆ ਗਿਆ। ਇਹਦੀ ਡਿਮਾਂਡ ਕਰਦੇ ਆਪਾਂ 4,77,000 ਰੁਪਿਆ।
477।
ਇਹ ਤਾਂ ਨਹੀਂ ਕੋਈ ਹੈਗਾ ਸਪੀਡਾਂ 'ਚ?
ਨਹੀਂ।
ਅੱਛਾ, ਇਹ ਓਕੇ ਆ ਜਮਾ, ਜਿਵੇਂ ਕੰਪਨੀ ਵੱਲੋਂ ਆਇਆ। ਠੀਕ ਹੈ, ਇਹ ਚੋਂ ਕੀ ਮਾਣ ਤਾਣ ਹੋ ਜੂ?
ਇਹ 445 ਦਾ।
4,45,000 ਰੁਪਏ ਦਾ। ਠੀਕ ਹੈ। ਅੱਗੇ ਹੈਗਾ ਸਵਰਾਜ 963, ਬਹੁਤ ਸ਼ੌਕੀਨ ਆ ਭਰਾ ਇਹ ਟਰੈਕਟਰਾਂ ਦੇ, ਜਮਾ ਨਵਾਂ ਟਰੈਕਟਰ ਪਿਆ ਗਾ, 2020 ਮਾਡਲ ਹੈ।
ਹਾਂਜੀ।
PB03 ਬਠਿੰਡੇ ਨੰਬਰ ਇਹ ਆ, ਪੰਜਾਬ ਦਾ ਨੰਬਰ ਆ। ਟਾਇਰਾਂ ਦੀ ਕੰਡੀਸ਼ਨ ਦੱਸੀ ਇਹਦੀ ਕਰਾਂ।
ਟਾਇਰ ਵੀ ਨਾਲ ਦੇ 80 ਪੈਸੇ ਦੇ।
ਨਾਲ ਦੇ ਟਾਇਰ ਪਏ ਨੇ 80 ਪੈਸੇ ਟਰੈਕਟਰ ਦੇ। ਬਹੁਤ ਸੋਹਣਾ ਟਰੈਕਟਰ ਆ, ਕਨੋਪੀ ਕਨੂਪੀ ਟਰੈਕਟਰ ਤੇ ਲੱਗੀ ਹੋਈ ਆ, ਖੁੱਲਾ ਪਲੇਟਫਾਰਮ ਆ, ਚੈੱਕ ਕਰ ਲਓ, ਨਵਾਂ ਟਰੈਕਟਰ ਪਿਆ ਜਮਾ। ਨਾਲ ਦੇ ਟਰੈਕਟਰ ਦੇ ਟਾਇਰ ਪਏ ਨੇ, ਵੇਟ ਬੂਟ ਬਈ ਜਿਵੇਂ ਆਉਂਦੇ ਨਾ ਉਵੇਂ ਲੱਗੇ ਹੋਏ ਆ ਕੰਪਨੀ ਵੱਲੋਂ।
ਜਮਾਂ ਵੀ ਓਰੀਜਨਲ 1500 ਘੰਟਾ ਚੱਲੇ।
ਜਮਾ ਓਰੀਜਨਲ 1500 ਘੰਟਾ ਚੱਲਿਆ ਹੋਇਆ।
ਹਾਂਜੀ।
ਠੀਕ ਆ, ਓਰੀਜਨਲ 1500 ਘੰਟਾ ਚੱਲਿਆ ਹੋਇਆ, ਡਬਲ ਡਿਸਟ੍ਰੀਬਿਊਟਰ, ਟੌਪ ਵਾਲਾ ਮਾਡਲ ਹੀ ਆ ਗਿਆ ਜਮਾ ਯਾਰ। ਕਰੋ ਚੈੱਕ ਕਰਨਾ, ਟੌਪ ਵਾਲਾ ਮਾਡਲ ਆ ਗਿਆ 963 ਦੇ ਵਿੱਚ, ਬੈਂਪਰ ਬੂੰਪਰ ਪੂਰਾ ਸ਼ੌਕੀਨ ਆ ਮੁੰਡਾ, ਕਹਿੰਦਾ ਸ਼ਿੰਗਾਰ ਕੇ ਰੱਖਦਾ ਟਰੈਕਟਰਾਂ ਨੂੰ। ਇਹਦੀ ਡਿਮਾਂਡ?
ਇਹਦੀ 6 ਲੱਖ 63 ਹੈ।
ਇਹ 3 ਸਪੀਡ ਚ ਆ ਗਿਆ ਨਾ ਇਹ?
ਹਾਂਜੀ।
ਹਾਂ, 3 ਸਪੀਡ ਚ ਆ ਗਿਆ, 663। ਇਹਦਾ ਕੀ ਮਾਣ ਤਾਣ ਹੋ ਜੂ?
ਇਹਦੇ 640।
640। ਇਹ ਟਰੈਕਟਰ ਕਹਿੰਦਾ 6,40,000 ਰੁਪਏ ਦਾ ਦੇ ਦਾਂਗੇ। ਅੱਗੇ ਆ ਗਿਆ 744, ਇੱਕ ਹੋਰ ਆ ਗਿਆ ਭਰਾਵੋ, ਇਹਦੇ ਬਾਰੇ ਜਾਣਕਾਰੀ ਦਿੰਦੇ ਆ ਤੁਹਾਨੂੰ। ਇਹ ਕਿਹੜਾ ਮਾਡਲ ਆ? 2016 ਮਾਡਲ।
ਹਾਂਜੀ।
ਇਹਦੀ ਟਾਇਰਾਂ ਦੀ ਕੰਡੀਸ਼ਨ?
80 ਪੈਸੇ ਬਾਈ ਟਰੈ ਨਾਲ ਦੇ ਟਾਇਰ ਨੇ।
ਹਾਂ, 80 ਨਾਲ ਦੇ ਟਾਇਰ ਇਹਦੇ ਟਰੈਕਟਰ ਦੇ, ਠੀਕ ਆ, ਨਾਲ ਦੇ ਟਾਇਰ ਪਏ ਨੇ 80 85 ਪੈਸੇ। ਟਰੈਕਟਰ ਯਾਰ ਬਹੁਤ ਸਾਫ ਸੁਥਰਾ ਸੋਹਣਾ ਪਿਆ ਗਾ ਹਨਾ। ਕੰਡੀਸ਼ਨ ਚੈੱਕ ਕਰ ਲਓ ਟਰੈਕਟਰ ਦੀ ਜਮਾ ਤੁਸੀਂ, ਪੂਰਾ ਸੋਹਣਾ ਪਿਆ, ਹਜੇ ਤੱਕ ਇਹਦੇ ਪਾਸਿਓਂ ਰੰਗ ਪੇਂਟ ਨਹੀਂ ਲਿਆ। ਚਾਰੇ ਪਾਸਿਓਂ ਤੁਹਾਨੂੰ ਆਪਾਂ ਟਰੈਕਟਰ ਦਿਖਾ ਦਿੰਦੇ ਆ। ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ ਗਿਆ, ਡੰਡਾ ਪੱਟੀ ਕਿੱਲੀ ਯਾਰ ਪੂਰਾ ਸ਼ੌਕੀਨ ਆ ਮੁੰਡਾ, ਕਹਿੰਦੇ ਕੱਲੀ ਕੱਲੀ ਚੀਜ਼ ਐ ਜਮਾ ਨਾਲ ਦਿੰਦਾ ਗਾ। ਨਵਾਂ ਹੁੱਡ ਲੱਗਿਆ ਹੋਇਆ ਹੈਗਾ। ਚਾਰੇ ਪਾਸਿਓਂ ਕੰਡੀਸ਼ਨ ਚੈੱਕ ਕਰ ਲਓ ਟਰੈਕਟਰ ਦੀ। 744 ਸਵਰਾਜ ਭਰਾਵੋ, ਰਿਵਰਸ ਪੀਟੀਓ ਦੇ ਵਿੱਚ, ਡਬਲ ਡਿਸਟ੍ਰੀਬਿਊਟਰ ਦੇ ਵਿੱਚ।
ਪਹਿਲੇ ਮਾਲਕ ਤੋਂ ਲਿਆਂਦਾ ਹੀ ਆ।
ਪਹਿਲੇ ਮਾਲਕ ਤੋਂ ਇਹ ਟਰੈਕਟਰ ਆਇਆ ਕਹਿੰਦਾ, ਫਸਟ ਓਨਰ।
2200 ਘੰਟਾ ਚੱਲਿਆ।
ਕਿੰਨਾ ਚੱਲਿਆ ਇਹ?
2200 ਘੰਟਾ।
2200 ਘੰਟਾ ਟਰੈਕਟਰ ਚੱਲਿਆ ਹੋਇਆ, ਠੀਕ ਆ, 2200 ਘੰਟਾ ਟਰੈਕਟਰ ਚੱਲਿਆ। 2016 ਮਾਡਲ, 5 ਲੱਖ ਤੇ 13,000 ਰੁਪਏ ਡਿਮਾਂਡ ਦੀ। ਕਿੰਨੇ ਦਾ ਹੋ ਜੂ ਇਹ?
ਇਹ 480 ਹੈ।
480 ਦਾ, ਠੀਕ ਹੈ। ਤੇ ਆਪਣਾ ਫੋਨ ਨੰਬਰ ਦੱਸ ਦਿਓ।
94172।
ਅੱਛਾ।
36225।
ਇੱਕ ਵਾਰੀ ਹੋਰ ਬੋਲ ਦਿਓ।
94172 36225।
ਠੀਕ ਆ, ਆਹ ਨੰਬਰ ਤੇ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਵੀ ਚੱਲੀ ਜਾਂਦਾ। ਸਵਰਾਜ ਟਰੈਕਟਰਾਂ ਦਾ ਸ਼ੌਕੀਨ ਆ ਭਰਾ ਤੇ ਬਾਈ ਕਰ ਲਿਓ। ਅੱਗੇ ਵੀਡੀਓ ਸ਼ੇਅਰ ਕਰਕੇ ਆਉਂਦਾ, ਪੇਜ ਨੂੰ ਫੋਲੋ ਕਰਕੇ ਆਉਂਦਾ, ਉਹਦਾ ਬਾਈ ਮਾਣ ਤਾਣ ਕਰਦੀਂ ਪੂਰਾ, ਠੀਕ ਆ ਨਾ? ਉਹ ਭਰਾ ਵੀਡੀਓ ਸ਼ੇਅਰ ਕਰਕੇ ਆ ਜਾਓ ਤੇ ਕਰ ਲਓ ਬਾਈ ਨਾਲ ਜਲਦੀ ਜਲਦੀ ਸੰਪਰਕ, ਜਿਹੜੇ ਭਰਾਵਾਂ ਨੇ ਟਰੈਕਟਰ ਲੈਣੇ ਆ।